ਵਿੱਚ ਤੁਹਾਡਾ ਸਾਥ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਅਰਬੀ, ਬਹੁਤ ਹੀ ਟੇਸਟੀ ਟੇਸਟੀ ਅਰਬੀ ਦਾ ਤੁਸੀਂ ਹਰ ਵਾਰ ਵੰਨ ਸਵੰਨੀ ਬਣਾਉਂਦੇ ਰਹਿੰਦੇ, ਅੱਜ ਮੇਰੇ ਤਰੀਕੇ ਨਾਲ ਬਣਾ ਕੇ ਇੱਕ ਵਾਰੀ ਦੇਖਿਓ ਜ਼ਰੂਰ। ਤੇ ਮੈਂ ਅਰਬੀ ਛਿੱਲ ਲਈ ਆ ਤੇ ਇਹਨੂੰ ਪੀਸਾਂ ਦੇ ਵਿੱਚ ਕੱਟ ਕਰ ਲਿਆ ਗਿਆ। ਤੇ ਹੁਣ ਆਪਾਂ ਆਇਲ ਲਿਆ ਹੋਇਆ ਜਾਂ ਦੇਸੀ ਘਿਓ ਵੀ ਤੁਸੀਂ ਲੈ ਸਕਦੇ ਜੋ। ਤੇ ਆਪਾਂ ਹੁਣ ਗਰਮ ਹੋਣ ਤੇ ਦਿੰਨੇ ਥੋੜਾ ਜਿਹਾ। ਆਇਲ ਆਪਣਾ ਗਰਮ ਹੋ ਚੁੱਕਿਆ ਆ ਤੇ ਹੁਣ ਆਪਾਂ ਟੇਸਟ ਵਾਸਤੇ ਹਿੰਗ ਔਰ ਅਜਵੈਨ ਔਰ ਜੀਰਾ, ਇਹ ਬਹੁਤ ਹੀ ਹੈਗੇ ਆ। ਨਾਲ ਹੀ ਆਪਾਂ ਹਰੀ ਮਿਰਚ ਪਾਵਾਂਗੇ। ਇਹਨਾਂ ਨੂੰ ਮਿਕਸ ਕਰਦੇ ਹੋਏ ਨਾਲ ਹੀ ਆਪਾਂ ਅਰਬੀ ਨੂੰ ਧੋ ਕੇ ਥੋੜ੍ਹੀ ਜਿਹੀ ਸਾਫ਼ ਕਰਕੇ ਤੇਲ ਵਿੱਚ ਪਾ ਲਵਾਂਗੇ। ਹੁਣ ਆਪਾਂ ਹਲਕੀ ਆਂਚ ਤੇ ਇਹਨੂੰ ਥੋੜਾ ਚਿਰ ਭੁੰਨਾਂਗੇ, ਜਿੰਨਾ ਚਿਰ ਇਹ ਬਰਾਊਨ ਨਹੀਂ ਹੋ ਜਾਂਦੀ। ਤੇ ਇਹਦੇ ਨਾਲ ਹੀ ਆਪਾਂ ਨਮਕ ਪਾਵਾਂਗੇ। ਨਾਲ ਹਲਦੀ। ਇਹਨਾਂ ਨੂੰ ਆਪਾਂ ਹੁਣ ਢੱਕ ਕੇ ਨਹੀਂ ਪਕਾਵਾਂਗੇ, ਇਹਨਾਂ ਨੂੰ ਆਪਾਂ ਖੁੱਲੇ 'ਚ ਪਕਾਵਾਂਗੇ, ਨਹੀਂ ਤਾਂ ਅਰਬੀ ਚਿਪਕ ਜਾਂਦੀ, ਚਿਪ ਚਿਪ ਹੋ ਜਾਂਦੀ ਆ ਇੱਕ ਦੂਜੇ ਦੇ ਨਾਲ। ਦੇਖੋ ਆਪਣੀ ਅਰਬੀ ਅੱਗੇ ਨਾਲੋਂ ਕਾਫੀ ਕੁਰਕਰੀ ਹੋ ਗਈ ਆ। ਕੱਟ ਕੇ ਵੇਖੀਏ ਤੇ ਆਪਣੀ ਅੱਧ ਪੱਕੀ ਗਲ ਵੀ ਗਈ ਹੈ। ਹੁਣ ਇਸ ਤੇ ਅਸੀਂ ਆਪਾਂ ਪਿਆਜ਼ ਪਾਵਾਂਗੇ ਕੱਟੇ ਹੋਏ। ਮਿਕਸ ਕਰਦੇ ਹਾਂ। ਥੋੜਾ ਜਿਹਾ ਗਰਮ ਮਸਾਲਾ ਔਰ ਲਾਲ ਮਿਰਚ ਤੇ ਨਾਲ ਹੀ ਆਪਾਂ ਥੋੜਾ ਜਿਹਾ ਆਮਚੂਰ ਪਾਊਡਰ ਪਾਵਾਂਗੇ। ਇਹਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਜਲਦੀ ਨਾਲ ਬਣਨ ਵਾਲੀ ਤੇ ਆਸਾਨੀ ਨਾਲ ਬਣਨ ਵਾਲੀ ਪਿਆਜ਼ ਅਰਬੀ। ਤੇ ਇਹਨੂੰ ਆਪਾਂ ਢੱਕਣਾ ਨਹੀਂ ਆ ਵੀ, ਥੋੜੇ ਘੱਟ ਆਂਚ ਤੇ ਇਹਨੂੰ ਆਪਾਂ ਬਣਾਉਣਾ। ਹਾਂਜੀ, ਆਪਣੀ ਅਰਬੀ ਬਣ ਕੇ ਦੇਖੋ ਤਿਆਰ ਹੋ ਗਈ ਆ, ਖਿਲਰੀ ਖਿਲਰੀ ਜੀ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਮਾਸਾ ਵੀ ਨਹੀਂ ਚਿਪਕਦੀ ਪਈ ਇੱਕ ਦੂਜੇ ਦੇ ਨਾਲ ਤੇ ਬਹੁਤ ਹੀ ਟੇਸਟੀ ਟੇਸਟੀ ਬਣ ਕੇ ਤਿਆਰ ਹੋਈ ਆ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਵੀਡੀਓ ਮੇਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। Thanks for watching.